ਉਹਨਾਂ ਨੇ ਇੱਥੇ ਆਉਣਾ ਮੁਨਾਸਿਬ ਨਹੀਂ ਸਮਝਿਆ। ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰੀ ਹੋਈ ਹੈ ਤੇ ਉੱਥੇ ਸਾਰੀ ਜਿੰਨੀ ਵੀ ਕੈਬਨਿਟ ਉੱਥੇ ਸਾਰੀ ਜਣੀ ਉੱਥੇ ਪਹੁੰਚ ਗਈ ਹੈ। ਸੋ ਐਦੂ ਮਾੜੀ ਸਰਕਾਰ ਕੀ ਹੋ ਸਕਦੀ ਹੈ?
ਜ਼ਹਿਰੀਲੀ ਸ਼ਰਾਬ ਦਾ ਕਹਿਰ ਲਗਾਤਾਰ ਜਾਰੀ ਹੈ। ਜੀ ਹਾਂ, ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮਰਨ ਵਾਲਿਆਂ ਦਾ ਅੰਕੜਾ ਲਗਾਤਾਰ ਵਧਦਾ ਜਾ ਰਿਹਾ ਹੈ। ਇਹ ਅੰਕੜਾ ਹੁਣ ਪੰਦਰਾਂ ਤੱਕ ਪਹੁੰਚ ਚੁੱਕਾ ਹੈ। ਉੱਥੇ ਹੀ ਪੀੜਤ ਪਰਿਵਾਰਾਂ ਦਾ ਗੁੱਸਾ ਵੀ ਸੱਤਵੇਂ ਅਸਮਾਨ ਤੇ ਹੈ।
ਜੀ ਹਾਂ, ਸੰਗਰੂਰ 'ਚ ਜ਼ਹਿਰੀਲੀ ਸ਼ਰਾਬ ਕਾਰਨ ਹੋ ਰਹੀਆਂ ਮੌਤਾਂ ਦੇ ਨਾਲ ਪੂਰੇ ਸੂਬੇ 'ਚ ਚਾਰੇ ਪਾਸੇ ਹਾਹਾਕਾਰ ਮਚੀ ਪਈ ਹੈ। ਪੂਰਾ ਸੂਬਾ ਘਰਾਂ 'ਚੋਂ ਰੋਣ ਦੀਆਂ, ਕੀਰਨਿਆਂ ਦੀਆਂ, ਵੈਣ ਪੈਣ ਦੀਆਂ ਆਵਾਜ਼ਾਂ ਸੁਣ ਸੁਣ ਕੇ ਕੰਬ ਉੱਠਿਆ। ਮੌਤਾਂ ਦਾ ਅੰਕੜਾ ਵੀ ਲਗਾਤਾਰ ਵੱਧਦਾ ਜਾ ਰਿਹਾ ਹੈ। ਜ਼ਹਿਰੀਲੀ ਸ਼ਰਾਬ ਪੀਣ ਨਾਲ ਸੱਤ ਹੋਰ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸੱਤ ਹੋਰ ਘਰਾਂ 'ਚ ਸੱਥਰ ਵਿਛ ਚੁੱਕੇ ਨੇ। ਸੱਤ ਹੋਰ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ। ਹੁਣ ਇਹਨਾਂ ਮੌਤਾਂ ਦੇ ਅੰਕੜਿਆਂ ਦੀ ਗਿਣਤੀ ਪੰਦਰਾਂ ਹੋ ਚੁੱਕੀ ਹੈ। ਜੀ ਹਾਂ, ਸਹੀ ਸੁਣਿਆ ਤੁਸੀਂ, ਪੰਦਰਾਂ ਲੋਕਾਂ ਦੀ ਹੁਣ ਤੱਕ ਜ਼ਹਿਰੀਲੀ ਸ਼ਰਾਬ ਕਾਰਨ ਮੌਤ ਹੋ ਚੁੱਕੀ ਹੈ। ਕਈ ਹਾਲੇ ਵੀ ਹਸਪਤਾਲ 'ਚ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੇ ਨੇ। ਦੱਸ ਦਈਏ ਕਿ ਪਿਛਲੇ ਦਿਨਾਂ 'ਚ ਸੀਐਮ ਭਗਵੰਤ ਮਾਨ ਦੇ ਸ਼ਹਿਰ 'ਚੋਂ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਪਿੰਡ ਗੁਜਰਾਂ ਅਤੇ ਪਿੰਡ ਟੰਡੋਲੀ ਦੇ ਕਈ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਹੁਣ ਸੰਗਰੂਰ ਦੇ ਸੁਨਾਮ ਏਰੀਆ 'ਚ ਵੀ ਦੋ ਲੋਕਾਂ ਦੀ ਮੌਤ ਹੋ ਗਈ। ਮੌਤਾਂ ਦੇ ਵੱਧ ਰਹੇ ਅੰਕੜਿਆਂ ਨੂੰ ਲੈ ਕੇ ਲੋਕਾਂ 'ਚ ਸਹਿਮ ਦਾ ਮਾਹੌਲ ਹੈ। ਲੋਕਾਂ 'ਚ ਸਰਕਾਰ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਗੁੱਸੇ ਦੀ ਲਹਿਰ ਹੈ। ਇਸੇ ਦੇ ਚਲਦਿਆਂ ਆਮ ਲੋਕ ਤੇ ਵੱਖ-ਵੱਖ ਜਥੇਬੰਦੀਆਂ ਸੜਕਾਂ ਤੇ ਆ ਚੁੱਕੀਆਂ ਨੇ। ਸਰਕਾਰ ਖਿਲਾਫ ਨਾਅਰੇਬਾਜ਼ੀ ਕਰਕੇ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਸਰਕਾਰ ਤੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਨਾਲ ਹੀ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ।
ਸੰਗਰੂਰ ਜ਼ਿਲ੍ਹੇ ਦੇ ਵਿੱਚ ਲਗਾਤਾਰ ਮੌਤਾਂ ਦੀ ਗਿਣਤੀ ਆ ਜਿਹੜੀ ਵੱਧਦੀ ਜਾ ਰਹੀ ਹੈ, ਪਰ ਅੱਜ ਹੁਣ ਤੱਕ ਇੱਕ ਵੀ ਸਰਕਾਰੀ ਜਿਹੜਾ ਬਿਆਨ ਹੈ ਉਹ ਸਾਹਮਣੇ ਨਹੀਂ ਆਇਆ। ਭਾਵੇਂ ਹਮਦਰਦੀ ਦਾ ਬਿਆਨ ਹੁੰਦਾ ਤੇ ਇਸ ਤੇ ਵੀ ਥੋੜਾ ਜਿਹਾ ਲੋਕਾਂ ਨੂੰ ਹੌਸਲਾ ਹੋ ਜਾਣਾ ਸੀ ਕਿ ਸਰਕਾਰ ਸਾਡੇ ਨਾਲ ਖੜੀ ਹੈ।
ਦੇਖੋ, ਸਰਕਾਰ ਨੂੰ ਸ਼ਰਮ ਚਾਹੀਦੀ ਹੈ ਪਹਿਲਾ ਨੰਬਰ ਤਾਂ। ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ, ਵਿੱਤ ਮੰਤਰੀ ਤੇ ਸੀਐਮ ਬਣਾਇਆ। ਸੋ ਉਹਨਾਂ ਨੇ ਇੱਥੇ ਆਉਣਾ ਮੁਨਾਸਿਬ ਨਹੀਂ ਸਮਝਿਆ।
ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰੀ ਹੋਈ ਹੈ ਤੇ ਉੱਥੇ ਸਾਰੀ ਜਿੰਨੀ ਵੀ ਕੈਬਨਿਟ ਉੱਥੇ ਸਾਰੀ ਜਣੀ ਉੱਥੇ ਪਹੁੰਚ ਗਈ ਹੈ। ਸੋ ਇਹ ਲੋਕਾਂ ਦੇ ਜਿਨ੍ਹਾਂ ਨੇ ਆਪਣੇ ਜਿਨ੍ਹਾਂ ਦੇ ਘਰ ਉੱਜੜ ਗਏ, ਗਿਆਰਾਂ ਮੌਤਾਂ ਹੋ ਚੁੱਕੀਆਂ, ਇੱਥੇ ਤੱਕ ਉਹਨਾਂ ਦਾ ਹਲੇ ਤੱਕ ਕੋਈ ਨੁਮਾਇੰਦਾ ਨਹੀਂ ਆਇਆ। ਸੋ ਐਦੂ ਮਾੜੀ ਸਰਕਾਰ ਕੀ ਹੋ ਸਕਦੀ ਹੈ, ਜਿਹੜੀ ਕਿ ਸਾਡੇ ਲੋਕਾਂ ਨੂੰ ਵਾਅਦੇ ਕਰਕੇ ਬਣੀ ਹੋਈ ਸਰਕਾਰ ਅੱਜ ਇੱਥੇ ਤੱਕ ਹਲੇ ਤੱਕ ਨਹੀਂ ਪਹੁੰਚੀ, ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਬਹੁਤ ਸ਼ਰਮ ਦੀ ਗੱਲ ਹੈ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਭੁਗਤਣਾ ਪਊਗਾ। ਲੋਕ ਦੱਸਣਗੇ ਵੀ ਤੁਹਾਨੂੰ ਜੇ ਬਾਨਵੇਂ ਜਿਤਾ ਸਕਦੇ ਆ ਤਾਂ ਬਾਨਵੇਂ ਨੂੰ ਮੁੱਦੇ ਮਾਰ ਵੀ ਸਕਦੇ ਆ।
ਅਸੀਂ ਇਹ ਹੈਰਾਨਗੀ ਆ ਇਸ ਗੱਲ ਦੇ ਉੱਤੇ ਕਿ ਉਹਨਾਂ ਨੇ ਇੱਕ ਵੀ ਸ਼ਬਦ ਬੋਲਿਆ ਨਹੀਂ ਔਰ ਆਉਣਾ ਤਾਂ ਬੜੀ ਦੂਰ ਦੀ ਗੱਲ ਹੈਗੀ ਆ। ਅਸੀਂ ਜਾਣੀ ਕਿ ਇਸ ਗੱਲ ਤੋਂ ਸਪਸ਼ਟ ਹੁੰਦਾ ਵੀ ਸਿਰਫ ਤੇ ਸਿਰਫ ਇਹ ਚੋਣਾਂ ਦੇ ਦੌਰਾਨ ਜਿਹੜੀਆਂ ਗੱਲਾਂ ਇਹ ਕਹਿੰਦੇ ਸੀ ਉਹ ਗੱਲਾਂ ਹੋਰ ਨੇ ਤੇ ਅੱਜ ਅਮਲ ਦੇ ਵਿੱਚ ਕੁਝ ਹੋਰ ਆ। ਉੱਥੇ ਸਾਰਾ ਕੁਝ ਡਰਾਮੇਬਾਜ਼ੀ ਚੱਲ ਰਹੀ ਹੈ, ਉਹ ਤੈਨੂੰ ਸੀਰੀਅਸ ਲੱਗਦਾ, ਪਰ ਜਿਹੜੇ ਲੋਕ ਇੱਥੇ ਜ਼ਿੰਦਗੀ ਤੋਂ ਹੱਥ ਧੋ ਰਹੇ ਆ ਉਹ ਇਹਨਾਂ ਨੂੰ ਸੀਰੀਅਸ ਨਹੀਂ ਲੱਗਦਾ। ਹੋਣਾ ਇਹ ਚਾਹੀਦਾ ਸੀ ਵੀ ਜਿਹੜੇ ਕੋਈ ਸਮਗਲਰ ਹੈਗੇ ਆ, ਨਸ਼ੇ ਦੇ ਸੁਦਾਗਰ ਹੈਗੇ ਆ, ਚੱਕ ਕੇ ਉਹ ਫੌਰੀ ਜੇਲ੍ਹ ਦੇ ਵਿੱਚ ਬੰਦ ਕਰਨੇ ਚਾਹੀਦੇ ਸੀ। ਇੱਥੋਂ ਕੋਈ ਜਿਹੜੇ ਬੰਦੇ ਹਸਪੀਟਲ ਦੇ ਵਿੱਚ ਆ ਉਹਨਾਂ ਢੰਗ ਨਾਲ ਟਰੀਟਮੈਂਟ ਨਹੀਂ ਹੋ ਰਹੇ ਆ, ਲਗਾਤਾਰ ਬੰਦੇ ਜ਼ਿੰਦਗੀ ਤੋਂ ਹੱਥ ਧੋ ਰਹੇ ਆ ਤੇ ਇਨਸਾਫ ਲੈਣ ਦੇ ਲਈ ਛੋਟੇ ਛੋਟੇ ਬੱਚੇ, ਪਰਿਵਾਰ, ਔਰਤਾਂ ਇੱਥੇ ਡੀਸੀ ਦਫ਼ਤਰ ਆਏ ਨੇ, ਧੁੱਪ ਦੇ ਵਿੱਚ ਬੈਠੇ ਆ ਔਰ ਇਨਸਾਫ ਲੈਣ ਦੇ ਲਈ।
ਮਾਨ ਸਾਹਿਬ, ਇਹ ਹਾਲਾਤ ਵੇਖ ਲਓ। ਇਹ ਹਾਲਾਤ ਕਿਸੇ ਹੋਰ ਸਟੇਟ ਜਾਂ ਕਿਸੇ ਹੋਰ ਇਲਾਕੇ ਦੇ ਨਹੀਂ, ਸਗੋਂ ਤੁਹਾਡੇ ਇਲਾਕੇ ਦੇ ਨੇ, ਤੁਹਾਡੇ ਆਪਣੇ ਸ਼ਹਿਰ ਸੰਗਰੂਰ ਦੇ ਨੇ, ਜਿੱਥੇ ਲਗਾਤਾਰ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਘਰਾਂ 'ਚ ਸੱਥਰ ਵਿਛ ਰਹੇ ਨੇ, ਲੋਕ ਵੈਣ ਪਾ ਰਹੇ ਨੇ, ਘਰਾਂ 'ਚ ਲਗਾਤਾਰ ਅਰਥੀਆਂ ਉੱਠ ਰਹੀਆਂ ਨੇ। ਪੂਰੇ ਸ਼ਹਿਰ 'ਚ, ਪੂਰੇ ਸੂਬੇ 'ਚ ਹਾਹਾਕਾਰ ਮਚੀ ਪਈ ਹੈ। ਲੋਕਾਂ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ ਕਿ ਆਮ ਲੋਕਾਂ ਦੀਆਂ ਜਾਨਾਂ ਤੋਂ ਵੱਧ ਕੇ ਸੀਐਮ ਸਾਹਿਬ ਨੂੰ ਆਪਣੇ ਨੇਤਾ ਜ਼ਿਆਦਾ ਪਿਆਰੇ ਲੱਗ ਰਹੇ ਨੇ। ਉਹਨਾਂ ਦੀ ਗ੍ਰਿਫਤਾਰੀ ਦਾ ਸੀਐਮ ਸਾਹਿਬ ਨੂੰ ਜ਼ਿਆਦਾ ਦੁੱਖ ਸਤਾ ਰਿਹਾ ਹੈ, ਪਰ ਮਰ ਰਹੇ ਆਮ ਲੋਕਾਂ ਦੇ ਦੁੱਖੜੇ ਸੁਣਨ ਦਾ, ਮਾੜੇ ਸਮੇਂ 'ਚ ਉਹਨਾਂ ਦੇ ਨਾਲ ਖੜਨ ਦਾ ਸੀਐਮ ਸਾਹਿਬ ਦੇ ਕੋਲ ਸਮਾਂ ਨਹੀਂ ਹੈ। ਇਸੇ ਕਰਕੇ ਉਹਨਾਂ ਨੇ ਲੋਕਾਂ ਨੂੰ ਇਹਨਾਂ ਹਾਲਾਤਾਂ 'ਚ ਛੱਡ ਕੇ ਦਿੱਲੀ ਡੇਰੇ ਲਾ ਲਏ ਨੇ। ਆਖਰ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸੋ। PTC News ਦੇ ਲਈ ਸੰਗਰੂਰ ਤੋਂ ਗੁਰਦਰਸ਼ਨ ਦੀ ਰਿਪੋਰਟ।